ਅੱਜ ਅਸੀਂ ਪਹੁੰਚੇ ਹਾਂ ਪਿੰਡ ਪੰਜੇ ਕੇ ਉਤਾੜ, ਜਿੱਥੇ ਇਹ ਕਹਿ ਸਕਦੇ ਹਾਂ ਕਿ ਵਿਕਾਸ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ। ਇਹ ਹੈ ਕੇਸਰ ਸਿੰਘ ਵਾਲੀ ਬਸਤੀ, ਜਿੱਥੇ ਕਿ ਪਾਣੀ ਅਤੇ ਨਾਲੀਆਂ ਦੀ ਹਮੇਸ਼ਾ ਹੀ ਲੜਾਈ ਬਣੀ ਰਹਿੰਦੀ ਹੈ, ਆਏ ਦਿਨ ਗੱਲ ਸੁਣਨ ਨੂੰ ਮਿਲਦੀ ਹੈ। ਪਿਛਲੇ ਛੇ ਸਾਲਾਂ ਤੋਂ ਇਹ ਗੱਲ ਤਾਂ ਬਹੁਤ ਵਾਰ ਨਿਕਲੀ ਕਿ ਇਸ ਨੂੰ ਨਾਲੀਆਂ ਨੂੰ ਬਣਾਇਆ ਜਾਵੇ, ਇਸ ਝਗੜੇ ਨੂੰ ਮਿਟਾਇਆ ਜਾਵੇ, ਪਰ ਉਹ ਇੱਕ ਗੱਲ ਬਣ ਕੇ ਹੀ ਰਹਿ ਗਈ। ਪਰ ਅੱਜ ਤੋਂ ਦੋ ਦਿਨ ਪਹਿਲਾਂ ਪਿੰਡ ਦੇ ਸਰਪੰਚ ਸਾਹਿਬ ਇੱਥੇ ਪਹੁੰਚੇ ਸਨ ਅਤੇ ਕੰਮ ਸ਼ੁਰੂ ਹੋ ਚੁੱਕਿਆ ਹੈ। ਇਸ ਦੇ ਨਾਲ ਨਾਲ ਸਰਪੰਚ ਸਾਹਿਬ ਖੁਦ ਮੌਕੇ ਉੱਤੇ ਖੜ੍ਹੇ ਹੋ ਕੇ ਕੰਮ ਕਰਵਾ ਰਹੇ ਹਨ। ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਕੰਮ ਜਿਹੜਾ ਠੇਕੇ ਉੱਤੇ ਹੁੰਦਾ ਅਤੇ ਸਰਪੰਚ ਚਿੰਤਾ ਮੁਕਤ ਹੋ ਕੇ ਆਪਣਾ ਕੰਮ ਵਿੱਚ ਰੁੱਝੇ ਹੋਏ ਹੁੰਦੇ ਹਨ, ਪਰ ਇੱਥੇ ਕੁਝ ਹੋਰ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਪਿੰਡ ਦੇ ਸਰਪੰਚ ਸਾਹਿਬ ਖੁਦ ਮੌਕੇ ਉੱਤੇ ਮੌਜੂਦ ਹਨ ਅਤੇ ਮਜ਼ਦੂਰਾਂ ਨੂੰ ਕਿਸ ਤਰ੍ਹਾਂ ਕੰਮ ਕਰਨਾ ਹੈ, ਕਿਸ ਸੇਧ ਵਿੱਚ ਕੰਮ ਕਰਨਾ ਹੈ, ਖੁਦ ਹੀ ਕਰਵਾ ਰਹੇ ਹਨ, ਆਪਣੀ ਪੂਰੀ ਜ਼ਿੰਮੇਵਾਰੀ ਨਿਭਾ ਰਹੇ ਹਨ। ਜਿਸ ਤਰ੍ਹਾਂ ਕਿ ਸਰਪੰਚ ਸਾਹਿਬ ਨੇ ਇਲੈਕਸ਼ਨ ਤੋਂ ਪਹਿਲਾਂ ਹੀ ਇੱਕ ਅਨਾਉਂਸਮੈਂਟ ਕੀਤੀ ਸੀ ਕਿ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਤਾਂ ਉਹ ਛੇ ਮਹੀਨੇ ਦੇ ਵਿੱਚ ਪਿੰਡ ਨੂੰ ਚੰਡੀਗੜ੍ਹ ਤੋਂ ਵੀ ਵੱਧ ਚਮਕਾ ਦੇਣਗੇ ਅਤੇ ਉਸ ਤੋਂ ਬਾਅਦ ਹੀ ਬਾਕੀ ਗੱਲਾਂ ਹੋਣਗੀਆਂ। ਇਸ ਪਿੰਡ ਦੇ ਵਿਕਾਸ ਦੀ ਗੱਲ ਨਹੀਂ ਦੁਹਰਾਈ ਜਾਵੇਗੀ, ਕਿਉਂਕਿ ਉਹ ਪੂਰੀ ਹੋ ਚੁੱਕੀ ਹੋਵੇਗੀ ਅਤੇ ਸਰਪੰਚ ਸਾਹਿਬ ਉਹ ਆਪਣਾ ਵਾਅਦਾ ਪੂਰਾ ਕਰਦੇ ਹੋਏ ਨਜ਼ਰ ਆ ਰਹੇ ਹਨ। ਇਸੇ ਤਰ੍ਹਾਂ ਹੀ ਯੁਵਾ ਸਰਪੰਚ ਨੂੰ ਕੰਮ ਕਰਦੇ ਹੋਏ ਦੇਖ ਕੇ ਪਿੰਡ ਦੇ ਵਿੱਚ ਬਹੁਤ ਹੀ ਮਾਣ ਸਨਮਾਨ ਮਿਲ ਰਿਹਾ ਹੈ, ਜੋ ਕਿ ਤੁਸੀਂ ਖੁਦ ਹੀ ਦੇਖ ਸਕਦੇ ਹੋ। ਇਸ ਦੇ ਨਾਲ ਨਾਲ ਕੰਮ ਪੂਰੇ ਜ਼ੋਰਾਂ ਸ਼ੋਰਾਂ ਵਿੱਚ ਚੱਲ ਰਿਹਾ ਹੈ। ਸੀਵਰੇਜ ਸਿਰਫ ਇੱਥੇ ਹੀ ਨਹੀਂ, ਪੂਰੇ ਪਿੰਡ ਦੇ ਵਿੱਚ ਇਸ ਦਾ ਕੰਮ ਬਹੁਤ ਹੀ ਤਸੱਲੀ ਬਖਸ਼ ਕੀਤਾ ਜਾ ਰਿਹਾ ਹੈ। ਜਿੱਥੇ ਨਾਲੀਆਂ ਟੁੱਟੀਆਂ ਹੋਈਆਂ ਹਨ ਸੀਵਰੇਜ ਦੀਆਂ, ਉਸ ਨੂੰ ਰਿਪੇਅਰ ਕੀਤਾ ਜਾ ਰਿਹਾ ਹੈ। ਨਵੀਆਂ ਹੋਦੀਆਂ ਬਣਾਈਆਂ ਜਾ ਰਹੀਆਂ ਹਨ ਤਾਂ ਜੋ ਪਿੰਡ ਵਾਲੇ ਉਸ ਵਿੱਚ ਆਪਣੇ ਪਾਣੀ ਦੀ ਸਪਲਾਈ ਦੇ ਸਕਣ ਅਤੇ ਪਰੇਸ਼ਾਨੀ ਦੀ ਪਰੇਸ਼ਾਨੀ ਤੋਂ ਆਪਣਾ ਨਿਜਾਤ ਪਾ ਸਕਣ। ਇਸ ਦੇ ਨਾਲ ਨਾਲ ਗਲੀਆਂ ਦਾ ਕੰਮ ਵੀ ਬਹੁਤ ਜ਼ੋਰਾਂ ਸ਼ੋਰਾਂ ਨਾਲ ਹੋ ਰਿਹਾ ਹੈ, ਤਾਂ ਜੋ ਇਹ ਸਭ ਗੱਲਾਂ ਨਿਪਟਾ ਕੇ ਛੇ ਮਹੀਨਿਆਂ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਾ ਆਵੇ। ਅਤੇ ਪਿੰਡ ਦੇ ਵਿਕਾਸ ਲਈ ਇੱਕ ਗੱਲ ਹੋਰ ਸਾਹਮਣੇ ਆਈ ਹੈ। ਪਿੰਡ ਵਿੱਚ ਇੱਕ ਅਧਿਆਤਮਿਕ ਅਤੇ ਆਧੁਨਿਕ ਲਾਇਬ੍ਰੇਰੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਜਿਸ ਨਾਲ ਪਿੰਡ ਪਿੰਡ ਦੇ ਨੌਜਵਾਨਾਂ ਨੂੰ ਸੇਧ ਦਿੱਤੀ ਜਾ ਸਕੇ ਅਤੇ ਇਹ ਸੱਚ ਅੱਜ ਅਸੀਂ ਲੈ ਕੇ ਤੁਹਾਡੇ ਤੱਕ ਪਹੁੰਚੇ ਹਾਂ। ਇਸ ਤਰ੍ਹਾਂ ਦੇ ਸੱਚ ਨਾਲ ਹੀ ਅੱਗੇ ਫੇਰ ਮਿਲਾਂਗੇ। ਮੈਂ ਨਰਿੰਦਰ ਧਵਨ, N News, ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ।